ਆਹ ਸ਼ੀਸ਼ਾ ਸਹੀ ਤੇ ਹੈਗੇ, ਠੀਕ ਆ। ਆਹ ਸ਼ੀਸ਼ੇ ਆ, ਆਹ ਸਾਈਜ਼ ਸੇਮ ਆ ਸਾਰੇ। ਇਹ ਉੱਥੇ ਅੱਜ ਫਿੱਟ ਕਰਨੇ ਉੱਥੇ, ਮੈਂ ਕਿਹਾ ਲੈ ਜਾਈਏ ਵੀ। ਲੈ ਵੀ ਆ ਵੀ ਕਰਤਾ ਜੀ, ਕਾਊਂਟਰ ਬੜਾ ਵਧੀਆ ਕਰਤਾ ਤਿਆਰ। ਠੀਕ ਆ, ਓਕੇ ਰਿਪੋਰਟ ਕਰਤਾ ਕੰਮ। ਅੱਜ ਸਾਡੇ ਬੰਦੇ ਦਾ ਇੱਕ ਦਾ ਨਾ ਹੱਥ ਵੱਢਿਆ ਗਿਆ ਇੱਥੇ ਆਹ ਕਟਰ ਦੇ ਨਾਲ ਹੀ ਨਾ, ਇੱਥੋਂ ਅੰਗੂਠਾ ਵੱਢਿਆ ਗਿਆ ਯਾਰ ਅੱਜ, ਇੱਥੋਂ ਐ ਗੋਲ ਦਾ ਗੋਲ ਹੀ। ਭਾਈ ਦੇ ਨਾਲ ਨਹੀਂ ਉਹ ਦੂਜਾ ਮੁੰਡਾ ਕੰਮ ਕੰਮ ਕਰਦਾ ਉਹਦਾ ਵਿਚਾਰੇ ਦਾ। ਚਲੋ ਕੋਈ ਗੱਲ ਨਹੀਂ, ਮੇਰੇ ਸਲੂਨ ਤੇ ਪਤਾ ਨਹੀਂ ਸੱਟਾਂ ਕਿਉਂ ਲੱਗਦੀਆਂ। ਇੱਕ ਪਹਿਲਾਂ ਮੈਂ ਸਲੂਨ ਓਪਨ ਕੀਤਾ ਸੀ ਜਦੋਂ ਆਪਣਾ ਉੱਧਰ, ਉਦੋਂ ਮੇਰਾ ਅੰਗੂਠਾ ਵੱਢਿਆ ਗਿਆ ਸੀ। ਦਰਾਜ ਆ ਦੋ ਬਣ ਗਏ। ਠੀਕ ਆ, ਉਹ ਲੈ ਨਜ਼ਾਰੇ ਬਣ ਤਿਆਰ। ਠੀਕ ਹੈ ਜੀ, ਇੱਦਾਂ ਬਣ ਗਏ ਸਾਰੇ। ਸਰਮਾਇਕਾ ਲੱਗਣ ਵਾਲਾ ਰਹਿ ਗਿਆ ਬਸ। ਆਹ ਜਿਹੜੀ ਸ਼ੀਟਾਂ ਲੱਗੀਆਂ ਇੱਧਰ ਸਾਹਮਣੇ, ਆਹ ਬੈੱਡ ਦੇ ਵਿੱਚ ਲੱਗਣਾ ਵਾ ਬਕਸਾ, ਜਿਹੜਾ ਬੈੱਡ ਨਹੀਂ ਆਉਣਾ ਵੀ, ਆਹ ਜਿਹੜਾ ਆਹ ਆਹ ਫਰੇਮ ਆਹ ਜਿਹੜਾ ਇਹ ਤੇਰੇ ਇੱਥੇ। ਲੈ ਵੀ ਇੱਧਰ ਤੇ ਲੱਗ ਗਏ ਸ਼ੀਸ਼ੇ। ਮੈਂ ਤੇ ਵੀਰ ਨੇ ਉਧਰ ਆ ਦੋਵਾਂ ਜਣਿਆਂ ਲਾਏ ਸੀ, ਪਰ ਇਹ ਵੀ ਤੁਹਾਨੂੰ ਲੈ ਵੀ ਓਕੇ ਰਿਪੋਰਟ ਹੋ ਗਿਆ। ਸ਼ੀਸ਼ਾ ਵੀ ਲੱਗ ਗਿਆ ਸ਼ੀਸ਼ਾ ਤੇ ਉਹ ਵੀ ਲੱਗ ਗਿਆ ਸ਼ੀਸ਼ਾ, ਤੇ ਇੱਧਰ ਲੱਗ ਗਿਆ ਜੀ ਮੇਕਅਪ ਵਾਲਾ ਸ਼ੀਸ਼ਾ। ਠੀਕ ਆ, ਆ ਜੀ ਇੱਥੇ ਆ ਮੇਕਅਪ ਵਾਲਾ ਕਾਊਂਟਰ ਜਿਹਾ ਬਣਿਆ, ਇਹਨੂੰ ਕੀ ਕਹਿੰਦੇ ਆ, ਉਹ ਬਣਿਆ ਪਿਆ, ਇਹਦੇ ਨੀਚੇ ਲੱਗ ਜਾਣਾ ਵਾ। ਠੀਕ ਹੈ, ਓਕੇ ਰਿਪੋਰਟ ਹੋ ਗਿਆ ਨਾ ਕੰਮ। ਲੈ ਵੀ ਇੱਧਰ ਓਕੇ ਰਿਪੋਰਟ ਹੋ ਗਿਆ ਕੰਮ। ਠੀਕ ਆ, ਕਰੋ ਚੈੱਕ ਤੇ ਇੱਧਰ ਕਰੋ ਚੈੱਕ ਕਰ ਦੋ। ਹਾਂ ਓਕੇ, ਤੁਸੀਂ ਕਰੀ
ਕਰੋ ਤੇ ਸਹੀ ਕੋਈ ਵੀਡੀਓ।
ਵੈਸੇ ਮੈਨੂੰ ਮਿਲਿਆ ਹੀ ਨਹੀਂ। ਉਹ ਮੈਨੂੰ ਮੰਕੀ ਚੰਬੜ ਗਿਆ ਈ, ਮੈਨੂੰ ਮੰਕੀ ਚੰਬੜ ਗਿਆ ਈ। ਓਹੋ, ਮੰਕੀ ਚੰਬੜ ਗਿਆ ਈ ਮੈਨੂੰ। ਹੈਂ, ਲਾਈਟ ਜਗਾਵਾਂ? ਅੱਛਾ ਗੀ ਲਾਈਟ ਉਧਰ ਨੂੰ, ਲਾਈਟ ਵੱਲ ਨੂੰ ਤੇ ਵੇਖ ਹੁਣ ਕੌਣ ਚੰਬੜਿਆ ਮੈਨੂੰ। ਹੈਂ, ਓਹੋ, ਹੈਂ, ਮੰਕੀ।
ਬੰਦਰ। ਬੰਦਰ। ਮੱਖੀ ਮਰ ਗਿਆ।
ਓ ਓ ਨਹੀਂ, ਮੈਨੂੰ ਮੇਰਾ ਚਾਂਦੀ ਹੋ, ਇਹ ਤਾਂ ਮੇਰਾ ਚਾਂਦੀ ਹੋ। ਓਏ ਛੱਡ ਦੇ ਮੈਨੂੰ ਮੰਕੀ, ਛੱਡ ਦੇ। ਉਹ ਲੈ ਮੈਨੂੰ ਸੁੱਟਤਾ ਈ। ਓਹੋ,
ਉਹ ਬੈਂਕ ਵਿੱਚ ਆਏ ਆਪਣੇ ਉਹ।
ਪਤਾ ਨਹੀਂ ਕੀ ਕਰਨ ਡਈ ਆ, ਇਹ ਕਰਨ ਡਈ ਆ, ਸਿਰ ਵਾਹੁਣ ਡਈ ਆ?
ਨਹੀਂ ਲੱਗਦਾ।
ਨਹੀਂ ਪਤਾ ਲੱਗਣ ਡਿਆ, ਸਿਰ ਵਾਹੁਣ ਡਈ ਆ?
ਨਹੀਂ।
ਹਾਂ,
ਜੂੜਾ ਕਰਨੀ ਆ।
ਜੂੜਾ ਕਰਨ ਡਈ ਆ? ਅੱਛਾ,
ਕਿੱਦਾਂ ਜੂੜਾ
ਸਮਝ ਨੀ ਲੱਗਣ ਦੀ
ਕਿੱਧਰ?
ਤੈਨੂੰ, ਸਮਝ ਨੀ ਲੱਗਣ ਦੀ। ਲੈ ਲਾਤਾ ਰੋਡ ਬੈਂਡ। ਸੈੱਟ ਕਰਨਾ ਪਹਿਲਾਂ ਵਾਲਾਂ ਨੂੰ ਕੰਘੀ ਨਾਲ।
ਹੈਲੋ।
ਚੱਲ ਦੱਸ ਦੇ ਕਰਤੇ ਸੈੱਟ, ਕਾ ਕਰਤੇ ਸੈੱਟ। ਹਾਂ, ਕੁੰਡਾ ਮਾਰਿਆ। ਇਹ ਕਰਕੇ ਆਈ ਆ ਹੈਂ?
ਬੂਹਾ ਬੰਦ ਕਰਕੇ ਆਈ ਆ।
ਬੂਹਾ ਬੰਦ ਕਰਕੇ ਆਈ ਆਂ? ਘਰ ਦੀ ਰਖਵਾਲੀ ਰੱਖਦੀ ਹਣੇ। ਮਾਸਾ ਸੋਹਣਾ ਲੱਗਣਾ, ਚਾਕਲੇਟ ਖਾਈ ਜਾਣਾ, ਕੱਪੜੇ ਲਬੇੜਨ ਡਿਆ ਨੂੰ। ਆ ਪਾਉਣੀ ਪਾਉਣੀ ਹੈ ਜੈਕਟ ਪਾਉਣੀ। ਓਕੇ ਸਰਦਾਰ ਸਾਹਿਬ ਜੀ, ਚੱਲੇ ਫਿਰ ਆਪਾਂ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਚੱਲੇ ਹਾਂ ਹਾਈਡਰਾ ਮਸ਼ੀਨ ਲੈਣ ਵਾਸਤੇ ਅੰਮ੍ਰਿਤਸਰ, ਸਲੂਨ ਵਾਸਤੇ ਵੱਡੀ ਮੰਗਵਾਈ ਹੈ ਤੇ ਸੋ ਹੁਣ ਉਹਨੂੰ ਆਪਾਂ ਜਾ ਕੇ ਤੇ ਲੈ ਆਈਏ ਤੇ ਚੱਲਦੇ ਆਂ ਜੀ। ਇਹਨੂੰ ਵੇਖੋ, ਚੱਲ ਗਏ ਜੀ। ਇਹਨੂੰ ਤਾਂ ਵੇਖੋ ਮੇਰੇ ਵੱਲ ਨੂੰ।
ਸਿਰ ਤੇ ਟੋਪੀ ਨਹੀਂ ਪਾਈ।
ਹੈਂ? ਕਹਿੰਦੀ ਪੈਸੇ ਦੇ ਅੱਗੇ ਮੈਨੂੰ ਕਹਿੰਦੀ ਮੈਨੂੰ ਕਹਿੰਦੀ ਆਹ ਪੈਸੇ ਜਿੰਨੇ ਆ ਨਾ ਮੇਰੀ ਪਾਕਟ ਚ ਪਾ ਦੇ।
ਦੱਸਾਂ ਤੈਨੂੰ ਬਾਤ।
ਆਂਦੀ ਮੇਰੇ ਕੋਲ ਹੈ ਨਹੀਂ ਆ, ਦਾਦੇ ਨੇ ਲੱਲੇ ਆ।
ਮੇਰਾ ਬਟੂਆ ਖਾਲੀ ਕਰਤਾ ਲੈ ਵੇਖ ਲੈ।
ਲੈ ਚ ਕੱਖ ਵੀ ਨਹੀਂ ਲੱਲਾ। ਲੈ ਲੈ ਵੀ ਜਾ ਰਹੇ ਆ ਅੰਮ੍ਰਿਤਸਰ ਆਪਾਂ। ਇੱਧਰ ਹਰਗੁਣ ਸਾਡੀ ਸੌਂ ਗਈ ਆ। ਲੈ ਵੀ ਚੱਲ ਪਏ ਹੁਣ, ਹਾਈਡਰਾ ਮਸ਼ੀਨ ਆਪਾਂ ਲੈ ਲਈ ਆ ਤੇ ਨਾਲ ਸਾਡੇ ਰਾਜਾ ਭਰਾ ਆ, ਇਹਦੇ ਕੋਲ ਸਮਾਨ ਸਮੂਨ ਇਹਨੂੰ ਮੈਂ ਕਿਹਾ ਲਿਖਾ ਤੇ ਏਅਰ ਦਾ ਸਾਰਾ ਵੀਰ ਨੇ ਲਿਖਾਤਾ ਆ। ਲੈ ਵੀ ਵੱਡੀ ਨੂੰ ਭਾਲ ਕੇ ਲੈ ਜਾਈਏ। ਆ ਜਾ ਆ ਜਾ ਠਾਂ ਉੱਤੋਂ ਬਾਏ ਬਾਏ ਕਰੀ ਜਾਨੀ ਆ। ਇਹਨਾਂ ਨੇ ਬਟਾਲੇ ਜਾਣਾ ਆ। ਚੱਲ ਵੀ ਰਾਜਾ ਆਉਣ ਲੱਗਾ ਅੱਗੇ ਤੇ ਮੈਂ ਕਿਹਾ ਜਾ ਤੂੰ ਪਈ ਆਪਣੀ ਭੈਣ ਲਾਗੇ ਬਹਿ ਜਾ ਕੇ ਕਲੀ ਵੀ। ਹਾਂ, ਉਹ ਮੋਟੀ ਆ ਗਈ ਆ, ਕਹਿੰਦੇ ਮੋਟੀ ਆ ਗਈ। ਲੈ ਵੀ ਉਹ ਮੋਟੀ ਆ ਗਈ, ਕਹਿੰਦੇ ਮੋਟੀ ਆ ਗਈ। ਦੀ ਸਤਿ ਸ਼੍ਰੀ ਅਕਾਲ। ਫਲਫੀ ਫਲਫੀ ਜੈਕਟਾਂ ਪਾ ਲਈਆਂ ਦੋਵਾਂ ਨੇ,
ਤੇ ਹੋਰ ਠੰਡ ਆ ਬੈਲਟ ਆ ਗਈ। ਸਤਿ ਸ਼੍ਰੀ ਅਕਾਲ ਭੈਣ ਜੀ।
ਬੈਲਟ ਆ ਗਈ ਵਿੱਚੇ ਹੀ। ਹੌਸਲੇ ਨਾਲ ਮਾਰੋ ਵੀ, ਅੱਗੇ ਉਦੋਂ ਟੁੱਟ ਚੱਲੀ ਸੀ।
ਸਤਿ ਸ਼੍ਰੀ ਅਕਾਲ। ਮੈਨੂੰ ਤੁਹਾਡੇ ਕੋਲ ਗਏ ਨੂੰ ਨਾ ਇੱਕ ਸਾਲ ਹੋ ਗਿਆ ਵਾ।
ਇੱਕ ਸਾਲ ਹੋ ਗਿਆ।
ਇੱਕ ਸਾਲ ਤੋਂ ਉੱਤੇ ਹੋ ਗਿਆ, ਫੇਰ ਆਈ ਹੁਣ ਮੈਂ। ਹਾਂ, ਮੈਂ ਪਿਛਲੇ ਸਤੰਬਰ ਦੀ ਆਈ ਆ,
ਡੈਡੀ ਨੂੰ ਫੋਨ ਕਰਾਂ ਵੀ ਹਾਰ ਦਾ ਹਾਰਾਂ ਦੀ ਤਿਆਰੀ ਕਰ ਲਾ।
ਨਹੀਂ, ਜਦੋਂ ਵਾਲ ਸਟੇਟ ਕਰਾਉਣ ਆਏ, ਜਦੋਂ ਕਲਰ ਕਰਾਏ ਵਾਲ ਦੀ ਨਾਲ ਦੂਜੇ ਨਾਲ।
ਨਵੰਬਰ ਨਵੰਬਰ ਦੀ ਬਸ ਉਦੋਂ ਦੀ ਆਈ ਤੇ ਸਾਲ ਹੋ ਗਿਆ।
ਆਹ ਤੇ ਡੈਡੀ ਨੂੰ ਫੋਨ ਕਰਨਾ ਵੀ ਕਿ-
ਸਾਲ ਲੇਟ ਹੋ ਗਿਆ ਸਾਲ।
ਸੋ ਸਾਲ ਹੋ ਗਿਆ ਵਾ। ਉਹ ਵੀ ਮੈਂ ਘਰ ਨਹੀਂ ਗਈ ਸੀ, ਸਲੂਨ ਤੇ ਆਈ, ਸਲੂਨ ਤੇ ਵਾਪਸ ਹੋ ਗਈ।
ਤੇ ਮੈਂ ਕਿਹਾ ਡੈਡੀ ਨੂੰ ਫੋਨ ਕਰ ਵੀ ਹਾਰ ਲੈ ਆਇਆ ਸਾਲਾ ਕੋ ਜਾ ਕੇ।
ਸਵਾਗਤ ਕਰਨਾ।
ਲੈ ਜੀ, ਪੀਜ਼ਾ ਆ ਗਿਆ ਆ। ਖਾ ਲਓ, ਖਾ ਲਓ ਭਾ। ਤੁਸੀਂ ਵੀ ਖਾਣਾ ਭਾਜੀ?
ਖਾਣਾ ਭਾਜੀ ਖਾ। ਬਸ ਇੱਕੋ ਸਲਾਈਸ ਖਾਣੀ ਅੱਜ, ਜ਼ਿਆਦਾ ਨਹੀਂ ਖਾਣੀ।
ਖਾ ਲਓ ਫਿਰ। ਇੱਕੋ ਖਾਣੀ।
ਅੱਜ ਇੱਕੋ ਹੀ ਖਾਣੀ ਆਪਾਂ। ਚਾਹ ਚਾਹ।
ਲੈ ਚਾਹ ਵੀ ਆ ਗਈ ਇੱਧਰ। ਯਾਰ ਮੈਂ ਚਾਹ ਪੀ ਲਓ ਹੁਣ। ਪੀਜ਼ਾ ਤੇ ਖਾ ਲਿਆ ਆਪਾਂ ਹੁਣ।
ਕੀ ਆਂਦੀ ਆ? ਕੀ ਟਾਈਮ ਹੈ? ਸੱਤ ਵੱਜ ਗਏ ਬਲਾ, ਸੱਤ ਕਿ ਅੱਠ ਵੱਜ ਗਏ ਆ?
ਤੇ ਤਾਈਓ ਵੇਲਾ ਇੰਜ ਰੋ ਪਈ।
ਸੱਤ ਵੱਜ ਗਏ ਕਿ ਅੱਠ? ਹੂੰ
ਕਹਿੰਦੀ ਕਿ ਮੇਰੀ ਭੈਣ ਨੂੰ ਕਿਉਂ ਚਪੇੜ ਮਾਰੀ ਆ, ਫਿਰ ਤਾਂ ਕਰਕੇ ਚੁੱਪ।
ਲੈ ਵੀ ਸਾਢੇ ਸੱਤ ਹੋ ਗਏ ਵਲੌਗ ਪਾਇਆ ਨਹੀਂ ਅੱਜ।
ਪਿੱਛੇ ਉੱਠ ਜਾਣਾ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਘੰਟੇ ਡੈਡੀ ਜੀ ਤੁਸੀਂ
ਇਹ ਆ ਚੱਲਣ ਡਿਆ ਸੀ ਤੇ ਉਹ ਪਤਾ ਨਹੀਂ ਪਿੱਛੋਂ ਖਰੇ ਤਾਰਾਂ ਲੱਥੀਆਂ ਸੀ।
ਕਿੱਥੋਂ?
ਇੱਥੋਂ ਵੀ ਸੜੀਆਂ ਸੀ, ਉੱਥੋਂ ਵੀ ਸੜੀਆਂ।
ਨਹੀਂ, ਇੱਥੋਂ ਨਹੀਂ, ਮੈਂ ਤੁਹਾਨੂੰ ਦੱਸਦਾ, ਪਤਾ ਨਹੀਂ ਇਹਦੇ ਵਿੱਚੋਂ ਤਾਰ ਸੜੀ ਹੁੰਦੀ ਹੈ ਕਿ ਇੱਥੋਂ ਸੜ ਸੜ ਜਾਂਦੀ ਤਾਰ ਇਹਦੇ ਵਿੱਚੋਂ, ਇਹਦੇ ਵਿੱਚੋਂ, ਇਹਦੇ ਚੋਂ।
ਆ
ਮਾਸੀ ਗੱਲ ਹੈ।
ਬੱਚੇ ਉਹ ਕਰਕੇ ਉਹ ਬਣਾਉਣ ਡਏ ਸੀ, ਤਾਂ ਕਰਕੇ ਬੰਦ ਕੀਤੀ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ।
ਹੋਰ।
ਇਹ ਪੈਂਹਠ ਇੰਚ ਦੀ ਹੈ ਨਾ? ਹਾਂ, ਪੈਂਹਠ ਇੰਚ ਦੀ ਆ। ਆਹੋ।
ਹੂੰ, ਸੋਹਣੀ ਲੱਗਦੀ ਆ।
ਵਧਾਈ ਹੋਵੇ ਤੁਹਾਨੂੰ, ਤੁਹਾਡੀ ਭੈਣ ਨੇ ਐਲਈਡੀ ਲਈ।
ਤੁਹਾਨੂੰ ਵਧਾਈਆਂ ਜੀ।
ਨਹੀਂ, ਸਹੀ ਗੱਲ ਆ ਭਰਾ,
ਨਹੀਂ, ਸੋਹਣੀ ਲੱਗਦੀ, ਨਾਲੇ ਐਂ ਲੱਗਦਾ ਜਿਵੇਂ ਥੀਏਟਰ ਦੇ ਵਿੱਚ ਬੈਠੇ ਹੁੰਦੇ।
ਸਹੀ ਆ। ਆਈ ਆ ਭੂਤਾਂ ਵਾਲੀ ਮੂਵੀ ਠਾਂ ਕਰ, ਇੰਜਲਾ ਵੇਖਣੀ ਆ।
ਉਹ ਨਹੀਂ। ਨਾ ਨਾ, ਮੈਂ
ਮੈਂ ਕਹਿੰਦਾ ਇਹ ਜੇ ਤੂੰ ਜੇ ਤੂੰ ਕੱਲੀ ਵੀ ਰਹਿ ਪਊਂਗੀ ਘਰ ਦੇ ਵਿੱਚ ਤੇ ਤਾਂ ਗੱਲ ਕਰਨੀ ਬੜੀ ਖਤਰਨਾਕ ਆ।
ਮੈਂ
ਵੇ ਆ ਮੈਂ ਜੱਫੀ ਲਾਉਣੀ। ਤੂੰ ਬੜੇ ਚਿਰਾਂ ਬਾਅਦ ਆਈ ਆਂ।
ਇਹਨਾਂ ਨੂੰ ਇੱਕ ਸਾਲ ਇਹਨਾਂ ਨੂੰ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਈ।
ਓਏ, ਮੈਂ ਨੀ ਇਹਨੂੰ ਮਿਲਣਾ ਹੁਣ। ਤੂੰ ਕੋਈ ਪ੍ਰਾਹੁਣੇ ਆਈ? ਮੈਨੂੰ ਆਂਦੀ ਇੱਥੋਂ ਉੱਠ, ਉੱਥੇ ਬਹਿ। ਆਂਦੀ ਤੇਰੀ ਜਗ੍ਹਾ ਉਹ ਆ ਤੇ ਆਹ ਡੈਡ ਦਾਦੂ ਦੀ ਜਗ੍ਹਾ। ਵਿੱਚ ਰਾਤ ਮੈਂ ਮੈਂ ਨਹੀਂ ਬਹਿਣਾ, ਮੈਂ ਇੱਥੇ ਹੀ ਅੱਜ ਸੌਣਾ, ਮੈਂ ਦਾਦੂ ਦੀ ਜਗ੍ਹਾ ਤੇ ਸੌਣਾ ਅੱਜ। ਇਹਨੇ ਬੜੀ ਪੱਕੀ ਆ, ਆਂਦੀ ਉਹ ਆ।
ਮੈਂ ਬਾਬਾ ਨੂੰ ਦਾਦਾ ਨੂੰ।
ਦਾਦਾ ਨੂੰ ਦੱਸ ਕੇ ਆ ਜਾ। ਮੈਂ ਕਿਹਾ ਦਾਦੀ ਕਹਿਣ ਡਈ ਆ ਵੀ ਮੈਂ ਇੱਧਰ ਸੌਣਾ, ਮੈਂ ਅੱਜ ਤੈਨੂੰ ਨਹੀਂ ਸਵਾਲਣਾ ਆਪਣੇ ਨਾਲ।
ਦਾਦੀ ਕਹਿੰਦੀ ਆਪਣੇ ਜਗ੍ਹਾ ਤੇ ਸੋਣਾ।
ਚੰਗਾ।
ਦਾ- ਦਾਦੀ ਕਹਿੰਦੀ ਦਾਦੂ ਦੀ ਜਗ੍ਹਾ ਤੇ ਸੋਣਾ ਹੈ।
ਤੇ ਤੂੰ ਕਿੱਥੇ ਸੌਣਾ? ਮੇਰੀ ਜਗ੍ਹਾ ਤੂੰ ਮੰਨਣੀ ਦਾਦੀ ਨੇ ਤੇ ਮੈਨੂੰ ਕੰਮ ਤੇ ਕਰਨ ਦੇ।
ਵੇਖੋ ਤੇ ਸਹੀ, ਆ ਦੇਖੋ।
ਆਹੋ, ਕੋਈ ਗੱਲ ਨੀ, ਤੂੰ ਕਿੱਥੇ ਸੌਣਾ ਦੱਸ ਪਲੀਜ਼। ਉਹਨਾਂ ਕਹੋ ਕਿ ਦਾਦੀ ਪਲੀਜ਼ ਉੱਧਰ ਸੌਣਾ।
ਮੈਂ ਨਹੀਂ ਸੌਣਾ, ਮੈਂ ਅੱਜ ਇੱਥੇ ਹੀ ਸੌਣਾ।
ਕਹਿ ਪਲੀਜ਼ ਦਾਦੀ, ਹੱਥ ਵੇਖ ਲਾ ਸਾਂ।
ਪਲੀਜ਼ ਦਾਦੀ।
ਬਹਿ ਜਾ ਐਂਜਲ, ਬਹਿਣਾ ਇੱਧਰ ਰਜਾਈ ਚ।
ਮੈਂ ਜਾ।
ਆ ਵੇਖ ਲਾ ਹਾਂ।
ਮੇਰਾ ਹੈ।
ਪਲੀਜ਼।
ਪਲੀਜ਼।
ਸੌਂ ਜਿਓ।
ਹੋ ਜਾ।
ਕੋਈ ਨੀ, ਠਹਿਰ।
ਮਾਸੀ, ਕੀ ਹਾਲ ਚਾਲ?
ਠੀਕ ਆ, ਮੈਂ ਵੀ ਘੁੰਮਣਾ ਤੋਂ ਆਈ ਤੇ ਮੋਟਰਸਾਈਕਲ ਤੇ ਠੰਡ ਬੜੀ ਲੱਗੀ, ਹੁਣੇ ਆਈ ਤੇ ਰਜਾਈ 'ਚ ਬੈਠੀ ਉਦੋਂ ਦੀ।
ਅੱਛਾ,
ਮੈਨੂੰ ਲੱਗਾ ਖਣੀ ਵੀ ਮੈਂ ਮੈਂ ਕਿਹਾ ਡੈਡੀ ਇਕੱਲਾ ਗਿਆ ਵਾ।
ਆ ਜਾਓ ਇੱਥੇ।
ਮੈਂ ਇੱਥੇ ਬਹਿ ਜਾ, ਵਾਣਾ ਆ।
ਆ ਕੇ ਚਾਹ ਵੀ ਪੀਤੀ ਤੇ ਪਰ ਫਿਰ ਵੀ ਨਾ ਮੋਟਰਸਾਈਕਲ ਤੇ।
ਹੱਡਾਂ ਹੀ ਵੜ ਗਈ ਠੰਡ।
ਉਹ ਕਰ ਲੋ ਜੇ ਕਰਨਾ, ਕੰਬਲ ਜਿਹਾ ਲਿਆਵਾਂ ਫੜ ਕੇ।
ਮੋਟਰਸਾਈਕਲ ਤੇ ਵੜਦੀ ਆ ਤੇ
ਆਹੋ, ਉਹ ਕਹੀ ਜਾਵੇ
ਉਹਦੇ ਥੱਲੇ ਕੰਬਲ
ਕੰਬਲ ਹੈਗਾ ਵਾ।
ਨਾ ਰਾਜਾ।
ਮਾਣੀ ਦੀਦੀ, ਉਹਦੇ ਹੇਠੋਂ ਨਾ ਕੰਬਲ ਖਿੱਚ ਲਾ ਵੀ, ਪਰਾਂ ਕਰਦੇ ਆ ਬੈਗ ਜਿਹਾ।
ਕੀ ਕਰਨਾ ਕੰਬਲ? ਇਹ ਕੀ ਉਹਨਾਂ ਨਾਲ ਗਏ ਸੀ?
ਨਹੀਂ, ਉਹਨਾਂ ਨਾਲ ਕਿੱਥੇ ਮੈਂ ਬਹਿਣਾ ਸੀ, ਉਹ ਇਹਨਾਂ ਨਾਲ ਦੋਵੇਂ ਜਾਣੇ ਅਸੀਂ ਗਏ ਹਾਂ।
ਅੱਛਾ, ਮਾਸੜ ਨੇ। ਅੱਛਾ ਅੱਛਾ, ਠੀਕ ਆ।
ਹਾਂ, ਕੀ ਇਹਨੇ ਫੜਿਆ? ਦਵਾਈ ਤੇਰੀ ਫੜ ਲਈ।
ਨਹੀਂ, ਮੇਰੀ ਦਵਾਈ ਪੁੱਤ।
ਕਿਰਨ ਆਖੀ ਜਾਵੇ ਤੂੰ ਇੰਨੇ ਚਿਰਾਂ ਬਾਅਦ।
ਇੱਧਰ ਸਰਦਾਰ ਸਾਹਿਬ ਨੇ ਡੇ ਨੇ ਸੁੱਚ ਸੱਚ ਡੇ ਸਹੀ ਕਰਨ, ਇਹ ਖਰਾਬ ਹੋ ਗਏ ਆ ਵੀ। ਆਹ ਲੈ ਇੱਧਰ ਸਹੀ ਕਰਨੇ, ਕੰਮ ਖਰਾਬ ਹੋ ਗਿਆ, ਤਾਰਾਂ ਤੁਰਾਂ ਸੜ ਗਈਆਂ, ਪਤਾ ਨੀ ਕੀ ਚੱਕਰ ਆ ਵੀ। ਬੜੇ ਚਿਰ ਦਾ ਡਿਆ ਬਾਪੂ ਨੂੰ। ਉਹ ਮੈਂ ਨਹੀਂ ਜਾਣਾ ਉਧਰ, ਹੋ ਜਾਵੇ ਸਾਰਾ ਖਰਾਬ ਨਾ ਕਰ ਵੀ, ਸਾਰੀ ਕਲੀ ਨਹੀਂ ਖਰਾਬ। ਆਖੇ ਲੱਗਦੀ ਲਿਪਸਟਿਕ ਕਿਦਾਂ ਲਾਈ ਹੈ। ਪ੍ਰੋਬਲਮ ਇੱਥੇ ਆਈ ਆ ਵੀ ਆਹ ਮੇਨ ਸੁੱਚ ਜਿਹੜਾ ਨਹੀਂ, ਆਹ ਸੁੱਚ ਇਹ ਸੜ ਗਿਆ ਵਾ, ਇਹਨੂੰ ਤਾਂ ਕਰੀਏ ਨਾ, ਇਹ ਟ੍ਰਿਪ ਕਰੀ ਜਾਂਦਾ, ਸੜ ਗਿਆ ਸੁੱਚ। ਇਹਦੇ ਮਗਰੋਂ ਤਾਰਾਂ ਤੁਰਾਂ ਉਲਟ ਪੁਲਟ ਹੋ ਗਿਆ ਕੰਮ। ਇਹ ਕੱਲ ਪਾਵਾਂਗੇ ਹੁਣ।
ਬਾਏ।